ਦੋਸਤੋ, ਕੱਲ ਨਾ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਬੜੀ ਬਹਾਦਰੀ ਦਿਖਾਈ। ਇੱਕ ਕੋਈ ਏਐਸਆਈ ਬੋਹੜ ਸਿੰਘ ਇਹਨਾਂ ਦੇ ਆਪਣੇ ਕੋਟਕਪੂਰੇ ਵਿੱਚ ਪੋਸਟਡ ਸੀਗਾ, ਅਖੇ ਉਹਦੇ ਖਿਲਾਫ ਇੱਕ ਬਹੁਤ ਵੱਡਾ ਭ੍ਰਿਸ਼ਟਾਚਾਰ ਦਾ ਮਾਮਲਾ ਵਾ ਤੇ ਮੈਂ ਸਦਨ ਦੀ ਪ੍ਰਵਾਨਗੀ ਚਾਹੁੰਦਾ ਵਾਂ ਕਿ ਤੁਸੀਂ ਸਾਰੇ ਮੈਨੂੰ ਅਧਿਕਾਰ ਦਿਓ ਕਿ ਮੈਂ ਡੀਜੀਪੀ ਨੂੰ ਸੱਦ ਕੇ ਇੱਕ ਇਸ ਕਰਪਸ਼ਨ ਦੇ ਮੈਟਰ ਨੂੰ ਇਨਵੈਸਟੀਗੇਟ ਕਰਾ ਕੇ ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ। ਮਤਲਬ ਬਾਕੀ ਬੇਅਦਬੀਆਂ ਛੱਡ ਦਿੱਤੀਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਬਹਿਬਲ ਕਲਾਂ ਦੇ ਕਤਲ ਛੱਡ ਦਿੱਤੇ, ਡੇਰਾ ਸੱਚਾ ਸੌਦਾ ਦੇ ਖਿਲਾਫ ਦੋ ਸੌ ਪਚਾਨਵੇਂ ਦੀ ਪ੍ਰਵਾਨਗੀ ਨਹੀਂ ਦੇ ਰਹੀ ਪੰਜਾਬ ਸਰਕਾਰ ਪਿਛਲੇ ਦੋ ਸਾਲ ਤੋਂ, ਉਹ ਛੱਡ ਦਿੱਤੀ, ਡਰੱਗਸ ਦਾ ਮਸਲਾ ਛੱਡ ਦਿੱਤਾ, ਐਗਰੀਕਲਚਰ ਪਾਲਿਸੀ ਬਣਨੀ ਚਾਹੀਦੀ ਪੰਜਾਬ ਦੇ ਵਿੱਚ, ਉਹ ਛੱਡ ਦਿੱਤੀ, EMPLOYEES ਦੇ ਮੁੱਦੇ ਛੱਡ ਦਿੱਤੇ, ਸਾਰਾ ਕੁਝ ਛੱਡ ਕੇ ਸਾਰੇ ਸਦਨ ਨੂੰ ਇੱਕ ਵਾਰੀ ਰੋਕ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ, ਜੋ ਕਿ ਰਿਟਾਇਰਡ ਪੁਲਿਸ ਅਫਸਰ ਹੈ ਜਾਂ ਉਹਨਾਂ ਨੇ ਪੁਲਿਸ ਅਫਸਰ ਰਹੇ ਨੇ, ਸੌਰੀ, ਉਹਨਾਂ ਨੂੰ ਖੜੇ ਕਰਕੇ ਤੇ ਇਹ ਕਿਹਾ ਕਿ ਕੀ ਅਗਰ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਮਾਮਲਾ ਕਿਸੇ ਏਐਸਆਈ ਦੇ ਖਿਲਾਫ ਹੋਵੇ ਤਾਂ ਕੀ ਪੰਜਾਬ ਪੁਲਿਸ ਉਹਦੇ ਖਿਲਾਫ ਕਾਰਵਾਈ ਨਹੀਂ ਕਰਨੀ ਚਾਹੀਦੀ? ਖੈਰ, ਉਹਨਾਂ ਨੇ ਕਹਿਤਾ, ਉਹਨਾਂ ਨੇ ਜਵਾਬ ਬਹੁਤ ਵਧੀਆ ਦਿੱਤਾ। ਉਹ ਕਹਿੰਦੇ ਜੀ ਅਸਲ ਵਿੱਚ ਕਹਾਣੀ ਹੈ ਕਿ ਇੱਕ ਏਐਸਆਈ ਨਹੀਂ, ਇਹ ਤਾਂ ਸਾਰਾ ਮਾਫੀਆ ਬੈਠਾ ਵਾ। ਉਹਨਾਂ ਨੇ ਆਪਣੇ ਲਹਿਜੇ ਵਿੱਚ ਜਵਾਬ ਦੇ ਕੇ ਉਹਨੂੰ ਸ਼ਰਮਿੰਦਾ ਸ਼ਰਮਸਾਰ ਵੀ ਕਰਤਾ ਸਪੀਕਰ ਨੂੰ। ਪਰ ਅਸਲ ਤੱਥ ਕੀ ਨੇ ਇਸ ਸਾਰੇ ਮਸਲੇ ਦੇ, ਉਹਦੀ ਤੁਹਾਨੂੰ ਜਾਣਕਾਰੀ ਦੇਣ ਵਾਸਤੇ ਅੱਜ ਮੈਂ ਤੁਹਾਡੇ ਦਰਮਿਆਨ ਹਾਜ਼ਰ ਹੋਇਆ ਵਾਂ। ਇਹ ਜਿਹੜਾ ਏਐਸਆਈ ਬੋਹੜ ਸਿੰਘ ਦੇ ਉੱਤੇ ਰਿਸ਼ਵਤਖੋਰੀ ਦਾ ਇਲਜ਼ਾਮ ਲੱਗਿਆ ਪਹਿਲਾਂ, ਉਹ ਕਿਉਂ ਲਾਇਆ ਗਿਆ? ਇਸ ਕਰਕੇ ਲਾਇਆ ਗਿਆ ਕਿਉਂਕਿ ਇਸੇ ਵਰੇ ਦੋ ਹਜ਼ਾਰ ਚੌਵੀ ਚ ਕੁਲਤਾਰ ਸਿੰਘ ਸੰਧਵਾਂ ਦਾ ਸਕਾ ਭਰਾ ਹੈ ਬੀਰ ਦਵਿੰਦਰ ਸਿੰਘ, ਉਸਨੇ ਇਸ ਏਐਸਆਈ ਬੋਹੜ ਸਿੰਘ ਨੂੰ ਟੈਲੀਫੋਨ ਕਰਕੇ ਬੇਤਹਾਸ਼ਾ ਗੰਦੀਆਂ ਗਾਲਾਂ ਕੱਢੀਆਂ। ਸੁਣੋ ਪਹਿਲਾਂ।
ਲੈਣਾ ਵਾ ਕੱਲ ਨੂੰ।
ਤੁਸੀਂ ਮੈਨੂੰ ਕਹਿੰਦੇ ਹੁਕਮ ਕੀਤਾ ਕਿਆ ਦੱਸ ਦਿਓ ਪਹਿਲਾਂ।
ਨਹੀਂ ਨਹੀਂ, ਉਹ ਸਾਡੀ ਭੈਣ ਦੇਤਾ ਉਹ ਸਾਰੇ ਵਰਕਰਾਂ ਦੇ। ਪੁੱਤ, ਮੈਂ ਕੁੱਟੂਗਾ ਵੀ ਨਾਲੇ ਤੇ ਆਉਂਗਾ ਵੀ ਤੇ ਤੈਨੂੰ ਉੱਥੇ ਭੇਜੂੰਗਾ ਜਿੱਥੇ ਫੰਡ ਜਾਣਗੇ।
ਬੱਚਿਆਂ ਤੋਂ ਡਰਿਆ ਨਾ ਕਰੋ।
ਨਾ, ਨਹੀਂ ਨਹੀਂ, ਬੱਚੇ ਨਹੀਂ, ਤੂੰ ਆ ਆਈ ਭਾਰਤ ਤੇ ਕੋਠੀ। ਅੱਛਾ ਜੀ, ਰਵਾਨਗੀ ਕਰਾ ਲਾ ਆਪਣਾ ਮਾਲਕ ਬਣ ਕੇ, ਮੈਂ ਕੁੱਟੂਗਾ ਤੈਨੂੰ ਆ ਕੇ। ਮੈਂ ਮੁੜ ਕੇ ਦੱਸੂਗਾ ਮੈਂ ਤੈਨੂੰ ਵੀ ਮੈਂ ਤੇਰੀ ਵੀਰ ਆ।
ਐਡੇ ਖੁੱਲ੍ਹ ਦਿਲੇ ਇਨਸਾਨ ਵੀ ਤੁਸੀਂ।
ਮੈਂ ਨਹੀਂ ਖੁੱਲ੍ਹ ਦਿਲੇ ਨਹੀਂ, ਬਹੁਤ ਦਿੱਤਾ।
ਹੁਣ ਤੁਸੀਂ ਇਹ ਮਸਲਾ ਸੁਣ ਲਿਆ ਕਿ ਕੀ ਕਹਾਣੀ ਹੈ। ਇਸ ਬੋਹੜ ਸਿੰਘ ਦਾ ਮਸਲਾ ਸਪੀਕਰ ਨੇ ਇਸ ਕਰਕੇ ਚੱਕਿਆ ਕਿਉਂਕਿ ਇਹ ਜਿਹੜਾ ਏਐਸਆਈ ਬੋਹੜ ਸਿੰਘ ਆ, ਜਦੋਂ ਇਹਨਾਂ ਦੇ ਉੱਥੇ ਇਲਾਕੇ 'ਚ ਪੋਸਟਡ ਹੋਊਗਾ, ਉਹ ਇਹਦੇ ਭਰਾ ਦੀ ਬੀਰ ਦਵਿੰਦਰ ਦੀ ਜਿਹੜੀਆਂ ਗਲਤ ਸਿਫਾਰਸ਼ਾਂ ਹੋਣਗੀਆਂ ਨਹੀਂ ਮੰਨਦਾ ਹੋਊਗਾ। ਤਾਂ ਬੋਹੜ ਸਿੰਘ ਨੂੰ ਫੋਨ ਲਾ ਕੇ ਇਹਦੇ ਸਕੇ ਭਰਾ ਨੇ, ਕੁਲਤਾਰ ਸੰਧਵਾਂ ਦੇ ਬੀਰ ਦਵਿੰਦਰ ਨੇ ਚੰਗੀ ਰੱਜ ਕੇ ਗਾਲਾਂ ਕੱਢੀਆਂ, ਧੀ ਦੀਆਂ ਭੈਣ ਦੀਆਂ, ਔਰ ਨਾਲ ਉਹਨੂੰ ਥ੍ਰੈਟਨ ਕੀਤਾ ਕਿ ਤੈਨੂੰ ਮੈਂ ਬੰਦਾ ਬਣਾਉਂਗਾ। ਅਗਰ ਫਰਜ਼ ਕਰੋ ਇਹੀ ਟੈਲੀਫੋਨ ਕਿਸੇ ਆਪੋਜੀਸ਼ਨ ਦੇ ਐਮਐਲਏ ਨੇ ਕੀਤਾ ਹੁੰਦਾ ਤੇ ਹੁਣ ਉਹਦੇ ਤੇ ਪਰਚਾ ਦਰਜ ਹੋਣਾ ਸੀਗਾ ਔਰ ਚੱਕ ਕੇ ਉਹਨੂੰ ਜੇਲ੍ਹ ਵਿੱਚ ਸੁੱਟਿਆ ਹੋਣਾ ਸੀਗਾ। ਮੇਰੇ ਖਿਲਾਫ ਤੁਹਾਨੂੰ ਯਾਦ ਹੋਵੇਗਾ ਦੋ ਸਾਲ ਪਹਿਲਾਂ ਸ਼ੁਰੂਆਤ 'ਚ ਹੀ ਇੱਕ ਸਾਡੇ ਐਸਡੀਐਮ ਭੁਲੱਥ ਦੇ ਕੋਲੋਂ ਫਰਜ਼ੀ ਕੰਪਲੇਂਟ ਲੈ ਕੇ ਮੇਰੇ ਖਿਲਾਫ ਅਫਸਰਾਂ ਦੀ ਖਿਲਾਫ ਨੂੰ ਬੰਦੀ ਬਣਾਉਣ ਤੱਕ ਦਾ ਮੇਰੇ ਖਿਲਾਫ ਮੁਕੱਦਮਾ ਦਰਜ ਕਰਤਾ, ਜਦ ਕਿ ਮੇਰੇ ਕੋਲ ਸਾਰੀਆਂ ਲਾਈਵ ਪ੍ਰੋਸੀਡਿੰਗਸ ਵਿੱਚ ਐਸਡੀਐਮ ਮੇਰੇ ਨਾਲ ਖੜਾ ਵਾ, ਐਸਡੀਐਮ ਮੇਰੀ ਤਾਰੀਫ ਕਰ ਰਿਹਾ ਵਾ, ਮੈਂ ਐਸਡੀਐਮ ਦੀ ਤਾਰੀਫ ਕਰ ਰਿਹਾ, ਪਰ ਕਿਉਂਕਿ ਹੁਣ ਇਹ ਰਾਜ ਸੱਤਾ ਵਿੱਚ ਨੇ ਤੇ ਸਪੀਕਰ ਦਾ ਉਹ ਭਰਾ ਵਾ ਤੇ ਉਹ ਜਦੋਂ ਮਰਜ਼ੀ ਮਾਂ ਭੈਣ ਦੀਆਂ ਗਾਲਾਂ ਕੱਢ ਕੇ ਨਿਕਲ ਸਕਦਾ। ਚਲੋ, ਇਹ ਗੱਲ ਹੋ ਗਈ, ਰੰਜਿਸ਼ ਸਾਹਮਣੇ ਆ ਗਈ ਸਪੀਕਰ ਦੇ ਭਰਾ ਦੀ, ਇਹਦੇ ਪਰਿਵਾਰ ਦੀ ਸਿੱਧੀ ਸਿੱਧੀ ਏਐਸਆਈ ਬੋਹੜ ਸਿੰਘ ਨਾਲ। ਜਦੋਂ ਇਹ ਸਭ ਕੁਝ ਹੋਇਆ, ਜਦੋਂ ਗਾਲੀ ਗਲੋਚ ਹੋਇਆ, ਤਾਂ ਏਐਸਆਈ ਬੋਹੜ ਸਿੰਘ ਨੇ, ਆਹ ਤੁਸੀਂ ਦੇਖ ਸਕਦੇ ਹੋ, ਇੱਕ ਡੀਡੀਆਰ ਦਰਜ ਕਰਾਤੀ ਉਧਰ ਹੀ ਬਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਇਸੇ ਵਰੇ। ਇਸ ਡੀਡੀਆਰ ਦਾ ਨੰਬਰ ਹੈਗਾ ਵਾ ਦੋ ਹਜ਼ਾਰ ਜ਼ੀਰੋ ਪੰਦਰਾਂ, ਪੁਲਿਸ ਸਟੇਸ਼ਨ ਹੈਗਾ ਸਦਰ ਫਰੀਦਕੋਟ, ਔਰ ਸਾਰੇ ਤੱਥ ਲਿਖੇ ਕਿ ਮੈਨੂੰ ਇਸ ਨੇ ਟੈਲੀਫੋਨ ਕਰਕੇ ਧਮਕੀਆਂ ਦਿੱਤੀਆਂ, ਗਾਲਾਂ ਕੱਢੀਆਂ ਔਰ ਡਰਾਇਆ ਤੇ ਐਟਸੈਟਰਾ ਐਟਸੈਟਰਾ। ਹੁਣ ਜਦੋਂ ਏਐਸਆਈ ਬੋਹੜ ਸਿੰਘ ਨੇ ਸਪੀਕਰ ਦੇ ਭਰਾ ਦੇ ਖਿਲਾਫ ਡੀਡੀਆਰ ਦਰਜ ਕਰਾਤੀ, ਵੈਸੇ ਤਾਂ ਐਫਆਈਆਰ ਦਰਜ ਹੋਣੀ ਚਾਹੀਦੀ ਸੀ ਉਹਦੇ ਖਿਲਾਫ, ਪਰ ਡੀਡੀਆਰ ਦਰਜ ਕਰਾਉਣ ਦੇ ਵੀ ਫਿਰ ਇਹ ਤਿਲਮਿਲਾ ਗਏ ਕਿ ਇਹ ਕੌਣ ਹੁੰਦੇ ਨੇ ਪੁਲਿਸ ਵਾਲੇ ਸਾਡੇ ਭਰਾ ਦੇ ਖਿਲਾਫ ਡੀਡੀਆਰ ਦਰਜ ਕਰਾਉਣ ਦੀ। ਫਿਰ ਇਹਨਾਂ ਨੇ ਕਿਹਾ, ਔਰ ਸਭ ਤੋਂ ਇੰਪੋਰਟੈਂਟ ਗੱਲ ਮੈਂ ਭੁੱਲ ਚੱਲਿਆ ਸੀਗਾ, ਸਪੀਕਰ ਨੇ ਕੱਲ ਵਿਧਾਨ ਸਭਾ 'ਚ ਕਿਹਾ ਕਿ ਇਹ ਮਸਲਾ ਇਸ ਲਈ ਬਹੁਤ ਇੰਪੋਰਟੈਂਟ ਹੈ ਕਿਉਂਕਿ ਇਸ ਏਐਸਆਈ ਬੋਹੜ ਸਿੰਘ ਨੇ ਜਿਹੜੀ ਰਿਸ਼ਵਤ ਲਈ ਆ, ਇੱਕ ਗੈਂਗਸਟਰ ਤੋਂ ਲਈ ਆ। ਕੋਈ ਗੈਂਗਸਟਰ ਦਾ ਨਾਮ ਪਤਾ ਨਹੀਂ, ਸ਼ਾਇਦ ਨਹੀਂ ਲਿਆ ਉਹਨਾਂ ਨੇ, ਕਿਸੇ ਗੈਂਗਸਟਰ ਤੋਂ ਲਈ। ਜਦੋਂ ਮੈਂ ਰਿਸਰਚ ਕੀਤਾ, ਆ ਇੱਕ ਮੇਰੇ ਕੋਲ ਖਬਰ ਆ ਗਈ ਜੀ, ਆ ਦੋ ਹਜ਼ਾਰ ਪੁਰਾਣੀ ਖਬਰ ਹੈ ਹਿੰਦੀ ਦੇ ਵਿੱਚ। ਇਹ ਗੈਂਗਸਟਰ ਨੇ ਸ਼ਿਕਾਇਤ ਨਹੀਂ ਕੀਤੀ, ਇਹਦੇ ਖਿਲਾਫ ਸ਼ਿਕਾਇਤ ਕੀਤੀ ਹੈ आनंद नगर के रहने वाले अनंतदीप सिंह रोमा बराड़ ने ने बताया कि उसकी माता सुरिंदरपाल कौर वार्ड नंबर दो की एमसी हैं। ਮਤਲਬ ਵਿਧਾਨ ਸਭਾ ਦੇ ਵਿੱਚ ਝੂਠੇ ਤੱਥ ਪੇਸ਼ ਕਰਕੇ ਕਿ ਇੱਕ ਗੈਂਗਸਟਰ ਨੇ ਇਸ ਏਐਸਆਈ ਬੋਹੜ ਸਿੰਘ ਨੂੰ ਰਿਸ਼ਵਤ ਦੇਤੀ ਔਰ ਉਹਦੇ ਖਿਲਾਫ ਪਰਚਾ ਦਰਜ ਕਰਾਇਆ, ਉਹਨੂੰ ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਉਹ ਗੈਂਗਸਟਰ ਨਹੀਂਗਾ, ਉਹ ਸੁਰਿੰਦਰਪਾਲ ਸੁਰਿੰਦਰ ਕੌਰ ਐਮਸੀ ਜਿਹੜੀ ਕੋਟਕਪੂਰੇ ਦੀ ਆ ਵਾਰਡ ਨੰਬਰ ਦੋ ਚੋਂ, ਉਹਦਾ ਪੁੱਤਰ ਹੈ ਅਨੰਤਦੀਪ ਬਰਾੜ ਏਲੀਅਸ ਰੋਮਾ ਬਰਾੜ। ਅੱਛਾ, ਹੁਣ ਇਹਦੀ ਕਹਾਣੀ ਕੀ ਹੈ ਇਸ ਸਾਰੇ ਮਸਲੇ ਦੀ ਕਿ ਇਹ ਮਸਲਾ ਜਿਹੜਾ ਹੈ, ਇਹ ਜਿਹੜਾ ਬੋਹੜ ਸਿੰਘ ਨਾਲ ਝਗੜਾ ਹੋਇਆ ਅਨੰਤਦੀਪ ਬਰਾੜ ਦਾ ਪੈਸੇ ਨੂੰ ਲੈ ਕੇ, ਜੋ ਰਿਸ਼ਵਤ ਦਾ ਕੇਸ ਬਣਾਇਆ, ਇਹ ਦੋ ਹਜ਼ਾਰ ਪੰਦਰਾਂ ਸੋਲਾਂ ਦਾ ਮਾਮਲਾ ਵਾ। ਔਰ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਕਿਤੇ ਇਹ ਹੈੱਡ ਮੁੰਸ਼ੀ ਲੱਗਿਆ ਹੋਇਆ ਸੀਗਾ ਇਹਨਾਂ ਦੇ ਇੱਥੇ ਪੁਲਿਸ ਸਟੇਸ਼ਨ ਵਿੱਚ, ਤਾਂ ਉਦੋਂ ਇਹਨਾਂ ਨੇ ਕਿਹਾ ਕਿ ਜੀ ਮੇਰੇ ਤੋਂ ਪੈਸੇ ਲਏ, ਮੇਰਾ ਮੁਕੱਦਮਾ ਜਿਹੜਾ ਸਾਡੀ ਮੇਰੇ ਸਾਡੇ ਪਰਿਵਾਰ ਦੇ ਖਿਲਾਫ ਹੈ ਉਹਨੂੰ ਰੱਦ ਕਰਾਉਣ ਵਾਸਤੇ ਪੰਜਾਹ ਹਜ਼ਾਰ ਮੈਂ ਇਹਦੇ ਅਕਾਊਂਟ 'ਚ ਪਾਇਆ, ਫਲਾਨਾ ਇਦਾਂ ਕੀਤਾ। ਮੇਰਾ ਇਹ ਮੰਨਣਾ ਵਾ ਹੋ ਸਕਦਾ ਵਾ ਕਿ ਉਦੋਂ ਜੋ ਕੁਝ ਕੀਤਾ ਬੋਹੜ ਸਿੰਘ ਨੇ ਤੋਂ ਪੈਸੇ ਲਏ ਹੋਣਗੇ ਜਾਂ ਨਹੀਂ ਲਏ ਹੋਣਗੇ, ਮੈਨੂੰ ਨਹੀਂ ਪਤਾ। ਲੇਕਿਨ ਦੋ ਹਜ਼ਾਰ ਚੌਵੀ ਵਿੱਚ ਜਦੋਂ ਇਹਦੇ ਭਰਾ ਨੇ ਗਾਲਾਂ ਕੱਢੀਆਂ ਉਸ ਬੋਹੜ ਸਿੰਘ ਨੂੰ, ਤੇ ਬੋਹੜ ਸਿੰਘ ਨੇ ਡੀਡੀਆਰ ਦਰਜ ਕਰਾਤੀ ਪੁਲਿਸ ਸਟੇਸ਼ਨ ਸਦਰ ਫਰੀਦਕੋਟ ਵਿੱਚ। ਉਸ ਤੋਂ ਬਾਅਦ ਅਨੰਤਦੀਪ ਬਰਾੜ ਨੂੰ ਲਿਆਂਦਾ ਗਿਆ ਦੋ ਹਜ਼ਾਰ ਚੌਵੀ ਚ।
ਔਰ ਉਹਦੇ ਤੋਂ ਇੱਕ ਕੰਪਲੇਂਟ ਪ੍ਰੋਕਿਉਰ ਕੀਤੀ ਗਈ, ਲਈ ਗਈ ਤੇ ਬੋਹੜ ਸਿੰਘ ਦੇ ਖਿਲਾਫ ਪੀਸੀ ਐਕਟ ਦੇ ਵਿੱਚ ਮੁਕੱਦਮਾ ਦਰਜ ਕਰਕੇ ਤੇ ਉਹਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਗਈ। ਹੁਣ ਪੁਲਿਸ ਸਾਰੀ ਨੂੰ ਫਰੀਦਕੋਟ ਨੂੰ ਪਤਾ ਹੋਊਗਾ, ਐਸਐਸਪੀ ਨੂੰ, ਕਿ ਇਹ ਮਾਮਲਾ ਗਲਤ ਹੈ ਤਾਂ ਨਿੱਜੀ ਰੰਜਿਸ਼ ਸੀਗੀ ਸਪੀਕਰ ਦੀ, ਇਸ ਕਰਕੇ ਉਹਨਾਂ ਨੇ ਬੋਹੜ ਸਿੰਘ ਨੂੰ ਨਾ ਅਰੈਸਟ ਕੀਤਾ, ਨਾ ਉਸ ਨੂੰ ਸਸਪੈਂਡ ਕੀਤਾ। ਤੇ ਕੱਲ ਇੰਨੇ ਕੀ ਕਹਿੰਦੇ ਹੁੰਦੇ ਕਿ ਇੰਨੇ ਹੈਲਪਲੈਸ ਸਪੀਕਰ ਮੈਂ ਦੇਖੇ ਔਰ ਇੰਨਾ ਡਿਫੀਟਿਸਟ ਐਟੀਟਿਊਡ ਕਿ ਬਿਲਕੁਲ ਜਿੱਦਾਂ ਕਹਿੰਦੇ ਕਿ ਹਾਰੇ ਹੋਏ ਹਾਰੀਆਂ ਹੋਈਆਂ ਫੌਜਾਂ ਹੁੰਦੀਆਂ ਨੇ, ਤੇ ਸਾਰੇ ਵਿਧਾਨ ਸਭਾ ਦਾ ਸਾਰਾ ਕੰਮ ਠੱਪ ਕਰਕੇ ਬੋਹੜ ਸਿੰਘ ਦੇ ਖਿਲਾਫ ਕਾਰਵਾਈ ਦੀ ਮੰਗ ਜਿਹੜੀ ਕੀਤੀ ਆ। ਅਸਲ ਕਹਾਣੀ ਮੇਰੇ ਦੋਸਤੋ ਵੀਰੋ ਆਹ ਵਾ ਸਾਡੇ ਪੰਜਾਬ ਦੀ ਵਿਧਾਨ ਸਭਾ ਦੇ ਪ੍ਰੋਸੀਡਿੰਗਸ ਦੇ ਹਾਲਾਤ। ਉਹ ਨਿੱਜੀ ਕੀੜਾ ਕੱਢਣ ਵਾਸਤੇ ਜਿਹੜਾ ਉਹ ਉਹਦਾ ਦੁਰਉਪਯੋਗ ਕੀਤਾ ਜਾ ਰਿਹਾ, ਝੂਠੇ ਤੱਥ ਪੇਸ਼ ਕੀਤੇ ਜਾ ਰਹੇ ਨੇ, ਗੈਂਗਸਟਰ ਕਿਹਾ ਜਾ ਰਿਹਾ ਜਿਹੜਾ ਰਿਸ਼ਵਤ ਦੇਣ ਵਾਲਾ ਬੰਦਾ, ਔਰ ਬੋਹੜ ਸਿੰਘ ਨੂੰ ਇਸ ਕਰਕੇ ਕਿਉਂਕਿ ਉਹਦੇ ਭਰਾ ਦੇ ਆਪਸ ਵਿੱਚ ਗਾਲੀ ਗਲੋਚ। ਸਾਰੀ ਗੱਲ ਹੁਣ ਜੱਗ ਜ਼ਾਹਰ ਚੰਗੇ ਤਰੀਕੇ ਨਾਲ ਤੁਸੀਂ ਸੁਣ ਲਈ, ਦੇਖ ਲਈ ਆ। ਹੁਣ ਮੇਰਾ ਮੰਨਣਾ ਇਹ ਆ ਕਿ ਛੇ ਮਹੀਨਿਆਂ ਬਾਅਦ ਸੈਸ਼ਨ ਆਇਆ ਜੀ, ਕੱਲ ਸ਼ਰਧਾਂਜਲੀਆਂ ਦੇ ਕੇ ਤੇ ਘੰਟਾ ਲਾ ਕੇ ਤੇ ਇਹਨਾਂ ਨੇ ਉੱਠ ਗਏ। ਜਦੋਂ ਆਪੋਜੀਸ਼ਨ ਦੇ ਲੀਡਰ ਆਫ ਆਪੋਜੀਸ਼ਨ ਜਾਂ ਸਾਡੇ ਐਮਐਲਏ ਪੁੱਛਦੇ ਨੇ ਕਿ ਸਾਨੂੰ ਗੱਲ ਕਰ ਲੈਣ ਦਿਓ ਬੇਅਦਬੀਆਂ ਤੇ, ਜਿਹੜੀ ਲਾਰੈਂਸ ਬਿਸ਼ਨੋਈ ਨੇ ਇੰਟਰਵਿਊ ਦਿੱਤੀ ਸੀਗੀ ਜੇਲ੍ਹ ਦੇ ਵਿੱਚ, ਸੌਰੀ ਪੁਲਿਸ ਕਸਟਡੀ ਚ ਖਰੜ ਸੀਆਈਏ ਸਟਾਫ, ਉਹਦੇ ਤੇ ਕੀ ਤੁਸੀਂ ਐਕਸ਼ਨ ਲਿਆ ਵਾ, ਤੁਸੀਂ ਐਗਰੀਕਲਚਰ ਨੀਤੀ ਬਾਰੇ ਕੀ ਕਰ ਰਹੇ ਹੋ, ਡਰੱਗਸ ਬਾਰੇ ਕੀ ਕਰ ਰਹੇ ਹੋ, ਔਰ ਬਾਬਾ ਡੇਰਾ ਸੱਚਾ ਸੌਦਾ ਰਾਮ ਰਹੀਮ ਦੇ ਖਿਲਾਫ ਦੋ ਸੌ ਪਚਾਨਵੇਂ ਦੀ ਪ੍ਰਵਾਨਗੀ ਕਿਉਂ ਨਹੀਂ ਦਿੰਦੇ, ਗੈਰ ਕਾਨੂੰਨੀ ਮਾਈਨਿੰਗ ਬਹੁਤ ਪੰਜਾਬ ਦੇ ਵਿੱਚ ਹੋ ਰਹੀ ਹੈ, EMPLOYEES ਦੇ ਬੜੇ ਮੁੱਦੇ ਆ, ਕਰ ਲਾਂਗੇ ਗੱਲ, ਕਰ ਲਾਂਗੇ ਗੱਲ, ਕਰ ਲਾਂਗੇ। ਔਰ ਮੈਂ ਮੇਰੇ ਵੀਰੋ ਸਤਿਕਾਰਯੋਗ ਪੰਜਾਬ ਦੇ ਬਹਾਦਰ ਲੋਕਾਂ ਨੂੰ ਦੱਸਣਾ ਚਾਹੁੰਦਾ, ਮੈਂ ਪੱਚੀ ਵਾਰ ਹੱਥ ਖੜਾ ਕੀਤਾ ਜ਼ੀਰੋ ਆਵਰ ਦੇ ਵਿੱਚ, ਪੱਚੀ ਟਾਈਮਸ। ਤੇ ਮੈਂ ਇਹ ਸਮਝਿਆ ਕਿ ਇਹ ਤਾਂ ਫਿਰ ਨਿਰਾਦਰ ਕਰਾਉਣ ਵਾਲੀ ਗੱਲ ਆ, ਬੈਠ ਕੇ ਆਪਣੀ ਮਤਲਬ ਤੋਹੀਨ ਕਰਾਉਣ ਵਾਲੀ ਆ ਸਾਰੇ ਹਾਊਸ ਤੇ ਸਦਨ ਦੇ ਸਾਹਮਣੇ। ਇਸ ਕਰਕੇ ਕੱਲ ਮੈਂ ਉੱਥੋਂ ਬਾਹਰ ਆਣ ਕੇ ਮੈਂ ਆਪਣੇ ਲੀਡਰ ਆਫ ਆਪੋਜੀਸ਼ਨ ਨੂੰ ਦੱਸ ਕੇ ਆਇਆ ਕਿ ਮੈਂ ਇੱਕ ਸੈਲਫ ਰਿਸਪੈਕਟਿੰਗ ਆਦਮੀ ਆ, ਮੈਨੂੰ ਸੈਲਫ ਡਿਗਨਿਟੀ ਤੇ ਆਪਣੀ ਜਿਹੜੀ ਸੈਲਫ ਰਿਸਪੈਕਟ ਆ ਉਹ ਸਭ ਤੋਂ ਨੰਬਰ ਇੱਕ ਤੇ ਆ, ਬਾਕੀ ਸਾਰੀਆਂ ਗੱਲਾਂ ਅਹੁਦੇ ਵਜ਼ੀਰੀਆਂ ਤੇ ਐਮਐਲਏ ਤੇ ਐਟਸੈਟਰਾ ਉਹ ਬਾਅਦ ਦੀ ਗੱਲ ਆ। ਮੈਂ ਇਸ ਤਰ੍ਹਾਂ ਦਾ ਹਿਊਮਿਲੇਸ਼ਨ ਜਿਹੜੀ ਸਪੀਕਰ ਵੱਲੋਂ ਹੈ, ਖਾਸ ਤੌਰ ਤੇ ਵਿਤਕਰਾ ਜਿਹੜਾ ਮੇਰੇ ਖਿਲਾਫ ਮੈਨੂੰ ਸਿੰਗਲ ਆਊਟ ਕਰਕੇ ਟਾਰਗੇਟ ਕਰਕੇ ਜਿਹੜਾ ਮੇਰੇ ਖਿਲਾਫ ਵਿਤਕਰਾ ਕੀਤਾ ਜਾ ਰਿਹਾ, ਮੈਂ ਇਹਨੂੰ ਬਰਦਾਸ਼ਤ ਨਹੀਂ ਕਰਦਾ। ਮੈਂ ਜਿਹੜਾ ਬਕਾਇਆ ਦੋ ਦਿਨ ਦਾ ਫਰਜ਼ੀ ਸੈਸ਼ਨ ਹੈ ਮੈਂ ਉਸ ਨੂੰ ਬਾਇਕਾਟ ਕਰ ਰਿਹਾ। ਪਰ ਇਹਦੇ ਵਿੱਚ ਮੈਂ ਕੱਲ ਸਾਰੀ ਰਿਸਰਚ ਕਰਕੇ ਆਹ ਜਿਹੜੇ ਦੋ ਡਾਕੂਮੈਂਟਸ ਨੇ, ਇੱਕ ਡੀਡੀਆਰ ਰਿਪੋਰਟ ਔਰ ਇੱਕ ਜਿਹੜਾ ਅਸਲ ਇਹ ਜਿਹੜਾ ਰਿਸ਼ਵਤ ਦਾ ਮਾਮਲਾ ਦੋ ਹਜ਼ਾਰ ਪੰਦਰਾਂ ਸੋਲਾਂ ਦਾ ਅਸਲ ਹੈ ਕੀ ਆ, ਤੇ ਪਲੱਸ ਗਾਲੀ ਗਲੋਚ ਜਿਹੜੀ ਉਸਨੇ ਕੀਤੀ ਵੀਡੀਓ ਤੇ। ਅੱਜ ਮੈਂ ਸਵੇਰੇ ਪੜਿਆ ਕਿ ਏਐਸਆਈ ਨੂੰ ਬੋਹੜ ਸਿੰਘ ਨੂੰ ਸਸਪੈਂਡ ਕਰਤਾ। ਵਾਹ ਸਪੀਕਰ ਸਾਹਿਬ, ਬਹੁਤ ਵੱਡੀ ਬਹਾਦਰੀ ਕੀਤੀ ਤੁਸੀਂ ਤਾਂ। ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਦੇ ਮਸਲੇ ਵਿੱਚ ਸਹੁੰ ਖਾਧੀ ਹੋਈ ਆ ਇੱਕ ਗੁਰਸਿੱਖ ਅੰਮ੍ਰਿਤਧਾਰੀ ਹੋਣ ਦੇ ਨਾਤੇ, ਜੇ ਮੈਂ ਗਲਤ ਨਾ ਹੋਵਾਂ ਇੱਕ ਬਹਿਬਲ ਕਲਾਂ ਦੇ ਇਕੱਠ ਵਿੱਚ ਤੁਸੀਂ ਸਹੁੰ ਖਾਧੀ ਆ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ ਸੀ ਨਸ਼ੇ ਖਤਮ ਕਰਨ ਦੀ।
ਤੇ ਤੁਸੀਂ ਉਹਦੇ ਤੇ ਗੱਲ ਨਹੀਂ ਕੀਤੀ ਕੋਈ ਪੰਜਾਬ ਦੀ ਵਿਧਾਨ ਸਭਾ। ਛੇ ਮਹੀਨਿਆਂ ਤੋਂ ਬਾਅਦ ਸਦਨ ਦਾ ਸੈਸ਼ਨ ਆਇਆ ਵਾ, ਤੁਸੀਂ ਬੋਹੜ ਸਿੰਘ ਨੂੰ ਜ਼ਿਆਦਾ ਇੰਪੋਰਟੈਂਸ ਦਿੱਤੀ, ਜਿਹੜਾ ਤੁਹਾਡੇ ਭਰਾ ਦੇ ਨਾਲ ਗਾਲੀ ਗਲੋਚ ਆਪਸ ਵਿੱਚ ਕਰ ਰਹੇ ਨੇ ਤੇ ਤੁਹਾਡੀ ਨਿੱਜੀ ਰੰਜਿਸ਼ ਨੂੰ ਤੁਸੀਂ ਪੰਜਾਬ, ਮੇਰੇ ਸਤਿਕਾਰਯੋਗ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਆਹ ਸਾਡੇ ਵਿਧਾਨ ਸਭਾ ਦੇ ਪਲੇਟਫਾਰਮ ਦੀ ਅਹਿਮੀਅਤ ਕਹਿ ਲਓ ਜਾਂ ਇਹਦੀ ਬੁੱਕਤ ਕਹਿ ਲਓ, ਇਹ ਕਿਸੇ ਅਫਸਰ ਦੇ ਖਿਲਾਫ ਐਕਸ਼ਨ ਨਹੀਂ ਲੈ ਸਕਦੇ। ਕੱਲ੍ਹ ਇਹਦਾ ਫਰਜ਼ ਬਣਦਾ ਸੀਗਾ ਕਿ ਜਿਹੜੀ ਲਾਰੈਂਸ ਬਿਸ਼ਨੋਈ, ਸਿੱਧੂ ਮੂਸੇਵਾਲੇ ਦਾ ਜਿਹੜਾ ਕਾਤਲ ਹੈ ਗੈਂਗਸਟਰ, ਉਹਨੇ ਜਿਹੜੀ ਕਸਟਡੀ ਵਿੱਚ ਦਿੱਤੀ ਸੀਆਈਏ ਸਟਾਫ ਵਿੱਚ, ਅਸੀਂ ਫਲਾਣੇ ਅਫਸਰਾਂ ਦੇ ਖਿਲਾਫ ਡੀਜੀਪੀ ਨੂੰ ਤਲਬ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣ। ਜਿਹੜੇ ਲੋਕ ਨਸ਼ਾ ਵੇਚਦੇ ਨੇ ਪੰਜਾਬ, ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣ। ਜਿਹੜਾ ਡੇਰਾ ਸੱਚਾ ਸੌਦਾ ਦੇ ਮੁਖੀਆ ਹੈ, ਉਹਦੇ ਖਿਲਾਫ ਜਿਹੜੀ ਦੋ ਸੌ ਪਚਾਨਵੇਂ ਏ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਫਰੀਦਕੋਟ ਦੇ ਐਸਐਸਪੀ ਨੇ ਮੰਗੀ ਹੋਈ ਆ, ਭਗਵੰਤ ਮਾਨ ਦੇ ਟੇਬਲ ਤੇ ਦੋ ਸਾਲ ਤੋਂ ਪਈ ਆ, ਅਸੀਂ ਉਸ ਵਾਸਤੇ ਇਸ ਸਦਨ ਦਾ ਇਸਤੇਮਾਲ ਕਰਾਂਗੇ, ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਇਸਤੇਮਾਲ ਕਰਾਂਗੇ। ਜਿਹੜਾ ਗੈਰ ਪੰਜਾਬੀਆਂ ਦੇ ਵਾਸਤੇ ਮੈਂ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਦੋ ਹਜ਼ਾਰ ਤੇਈ ਦਾ, ਜਿਵੇਂ ਕਿ ਹਿਮਾਚਲ ਪ੍ਰਦੇਸ਼ ਵਿੱਚ, ਗੁਜਰਾਤ ਵਿੱਚ, ਰਾਜਸਥਾਨ ਵਿੱਚ ਔਰ ਹੁਣ ਉੱਤਰਾਖੰਡ ਵਿੱਚ, ਉੱਥੋਂ ਦਾ ਕੋਈ ਵੀ ਗੈਰ ਸੂਬੇ ਵਿੱਚ ਰਹਿਣ ਆਦਮੀ ਉੱਥੇ ਜਾ ਕੇ ਵੋਟਰ ਨਹੀਂ ਬਣ ਸਕਦਾ, ਸਰਕਾਰੀ ਨੌਕਰੀ ਨਹੀਂ ਲੈ ਸਕਦਾ, ਖੇਤੀ ਦੀ ਜ਼ਮੀਨ ਨਹੀਂ ਲੈ ਸਕਦਾ, ਮਾਲਕ ਨਹੀਂ ਬਣ ਸਕਦਾ। ਇਹ ਜਿਹੜਾ ਬਿੱਲ ਆ, ਅਸੀਂ ਤੁਸੀਂ ਇਹਦੇ ਤੇ ਬਹਿਸ ਕਰਾਉਂਦੇ ਤਾਂ ਮੈਂ ਸਮਝਦਾ ਕਿ ਤੁਸੀਂ ਵਿਧਾਨ ਸਭਾ ਦੀ ਦੇ ਕਸਟੋਡੀਅਨ ਹੋ। ਬਤੌਰ ਸਪੀਕਰ ਤੁਸੀਂ ਇੱਕ ਸੌ ਸਤਾਰਾਂ ਮੈਂਬਰਸ ਦੇ ਕਸਟੋਡੀਅਨ ਹੋ, ਪਰ ਤੁਸੀਂ ਕਸਟੋਡੀਅਨ ਕਾਹਦੇ ਨਿਕਲੇ? ਆਪਣੇ ਸਕੇ ਭਰਾ ਦੇ ਵੀਰ ਦਵਿੰਦਰ ਦੇ, ਜਿਸ ਨੇ ਰੱਜ ਕੇ ਬੋਹੜ ਸਿੰਘ ਨੂੰ ਇੱਕ ਟੈਲੀਫੋਨ ਦੇ ਉੱਤੇ ਗਾਲੀ ਗਲੋਚ ਕਰਕੇ ਉਹਨੂੰ ਧਮਕਾਇਆ, ਧੀ ਦੀਆਂ, ਮਾਂ ਦੀਆਂ, ਭੈਣ ਦੀਆਂ ਗਾਲਾਂ ਕੱਢੀਆਂ। ਆਹ ਤੁਹਾਡਾ ਲੈਵਲ ਮੈਂ ਦਿਖਾਉਣਾ ਚਾਹੁੰਦਾ ਸੀਗਾ। ਮੈਨੂੰ ਬੜਾ ਦੁੱਖ ਆਉਂਦਾ ਕਿ ਸਾਡਾ ਜਿਹੜਾ ਵਿਧਾਨ ਸਭਾ, ਜਿਸ ਨੂੰ ਆਪਾਂ ਕਹਿੰਦੇ ਕਿ ਮੰਦਰ ਹੈ ਜਮਹੂਰੀਅਤ ਦਾ, ਸਭ ਤੋਂ ਵੱਡਾ ਥੰਮ ਹੈ ਜੀ ਜਮਹੂਰੀਅਤ ਦਾ, ਆਹ ਇਹਦੀ ਬੁੱਕਤ ਆ ਇਸ ਦੀ। ਇਹਨਾਂ ਨੇ ਕੱਲ੍ਹ ਲੈ ਕੇ ਇਸ ਥੱਲੜੇ ਲੈਵਲ ਤੱਕ ਲੈ ਕੇ ਏਐਸਆਈ ਦੇ ਖਿਲਾਫ ਸਾਰੀ ਵਿਧਾਨ ਸਭਾ ਦੇ ਬਾਨਵੇਂ ਬੰਦਿਆਂ ਨੇ ਹੱਥ ਖੜੇ ਕਰਕੇ ਕਹੀ ਜੀ ਹਾਂ, ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। So that means A S I Bohar Singh is very powerful man. Speaker ਦੇ ਪੱਲੇ ਕੁਝ ਨਹੀਂਗਾ। ਉਹਨੇ ਸਾਰੀ ਵਿਧਾਨ ਸਭਾ ਨੂੰ ਆਪਣੀਆਂ ਕੀ ਕਹਿੰਦੇ ਹੁੰਦੇ ਆ ਕਿ ਫੌੜੀਆਂ ਬਣਾ ਕੇ ਤੇ ਬੋਹੜ ਸਿੰਘ ਦੇ ਖਿਲਾਫ ਨਿੱਜੀ ਰੰਜਿਸ਼ ਕੱਢਣ ਦਾ ਜਿਹੜਾ ਉਪਰਾਲਾ ਕੀਤਾ, ਮੈਂ ਉਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਔਰ ਜੇ ਕੋਈ ਮਾੜੀ ਮੋਟੀ ਇਨਸਾਨੀਅਤ ਸਪੀਕਰ ਸਾਹਿਬ ਤੁਹਾਡੇ ਵਿੱਚ ਹੈ ਤਾਂ ਤੁਹਾਨੂੰ ਇਹਦੀ ਪਬਲਿਕ ਅਪੋਲੋਜੀ ਦੇਣੀ ਚਾਹੀਦੀ, ਮਾਫੀ ਮੰਗਣੀ ਚਾਹੀਦੀ। ਔਰ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਨਿਤ ਦਿਨ ਬੋਰਡ ਲਾਏ ਹੋਏ ਨੇ ਕਿ ਇੰਨੇ ਬੰਦੇ ਫੜ ਲਏ, ਉਹ ਕਰਤਾ, ਭ੍ਰਿਸ਼ਟਾਚਾਰ ਖਤਮ ਕਰਤਾ। ਇਸ ਐਫ ਆਈ ਆਰ ਦੀ, ਬੋਹੜ ਸਿੰਘ ਵਾਲੀ ਐਫ ਆਈ ਆਰ ਦੀ ਬਨਾਮ ਸਪੀਕਰ ਸੰਧਵਾਂ ਦੇ ਪਰਿਵਾਰ ਦੀ, ਇਹਦੀ ਇੱਕ ਫੇਅਰ ਇਨਵੈਸਟੀਗੇਸ਼ਨ ਹੋਵੇ, ਪਤਾ ਲੱਗੇ ਲੋਕਾਂ ਨੂੰ ਕਿ ਅਸਲ ਤੱਥ ਕੀ ਆ। ਕਿਉਂਕਿ ਜੇ ਪੰਦਰਾਂ ਸੋਲਾਂ ਦੀ ਕੰਪਲੇਂਟ ਸੀਗੀ ਤੇ ਫਿਰ ਚੌਵੀ ਵਿੱਚ ਆਣ ਕੇ ਪਰਚਾ ਦਰਜ ਕਿਉਂ ਕੀਤਾ? ਕੀ ਇਸ ਕਰਕੇ ਤਾਂ ਨਹੀਂ ਕੀਤਾ ਕਿਉਂਕਿ ਉਹ ਬੋਹੜ ਸਿੰਘ ਨੇ ਤੁਹਾਡੇ ਭਰਾ ਦੇ ਖਿਲਾਫ, ਸਪੀਕਰ ਦੇ ਭਰਾ ਦੇ ਖਿਲਾਫ ਡੀਡੀਆਰ ਦਰਜ ਕਰਾਤੀ, ਜੋ ਮੈਂ ਤੁਹਾਨੂੰ ਹੁਣੇ ਦਿਖਾਈ ਆ। ਇਹ ਸਾਰੇ ਮਸਲੇ ਜਿਹੜੇ ਨੇ, ਲੋਕੀ ਇਹਦਾ ਅਸਲ ਪੱਖ ਜਿਹੜਾ ਤੇ ਅਸਲ ਸੱਚ ਜਿਹੜਾ ਉਹ ਜਾਣਨਾ ਚਾਹੁੰਦੇ।
ਮੈਨੂੰ ਮਜਬੂਰੀ ਵਸ ਆ ਜਿਹੜੇ ਦੋ ਦਿਨ, ਕਿਉਂਕਿ ਅੱਜ ਇਹਨਾਂ ਨੇ ਲੈਜਿਸਲੇਟਿਵ ਬਿਜ਼ਨਸ ਰੱਖਿਆ ਅੱਜ ਅੱਜ ਤੇ ਕੱਲ੍ਹ, ਬਿੱਲ ਦੇਣਗੇ ਐਨ ਮੌਕੇ ਤੇ ਟੇਬਲ ਤੇ ਰੱਖ ਕੇ। ਤੇ ਕੀ ਤੁਸੀਂ ਕਿਸੇ ਵੀ ਅਮੈਂਡਮੈਂਟ ਨੂੰ, ਕਿਸੇ ਕਾਨੂੰਨ ਜਿਹੜਾ ਬਣਨ ਜਾ ਰਿਹਾ ਵਾ, ਕੀ ਉਹਦੇ ਤੇ ਦੋ ਤਿੰਨ ਮਿੰਟ ਵਿੱਚ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ? ਜਿਹੜੇ ਇਹ ਸ਼ੋਰ ਮਚਾਉਂਦੇ ਸੀ ਕਿ ਸੈਸ਼ਨ ਬਹੁਤ ਛੋਟੇ ਕਰਾਉਂਦੀ ਕਾਂਗਰਸ ਅਕਾਲੀ ਦਲ, ਘੱਟੋ ਘੱਟ ਪੰਦਰਾਂ ਦਿਨ ਦਾ ਇੱਕ ਵਾਰੀ ਸੈਸ਼ਨ ਹੋਣਾ ਚਾਹੀਦਾ, ਆ ਡੇਢ ਦਿਨ ਦਾ ਸੈਸ਼ਨ ਸੀਗਾ। ਔਰ ਕਹਿੰਦੇ ਸੀ ਜੀ ਸਾਡੇ ਬਿੱਲ ਜਿਹੜੇ ਨੇ ਉਹ ਐਨ ਮੇਜ਼ ਤੇ ਰੱਖਤੇ ਜਦੋਂ ਪਾਸ ਕਰਾਉਣੇ ਹੁੰਦੇ, ਜੋ ਅੱਜ ਇਹ ਕਰਨ ਜਾ ਰਹੇ ਨੇ ਅੱਜ ਤੇ ਕੱਲ੍ਹ ਦੇ ਵਿੱਚ। ਬਿੱਲ ਸਰਕੂਲੇਟ ਮੈਂਬਰਸ ਨੂੰ ਜੀ ਕਹਿੰਦੇ ਹੁੰਦੇ ਸੀਗੇ ਕਿ ਜੀ ਇੱਕ ਹਫਤਾ ਪਹਿਲਾਂ ਸਰਕੂਲੇਟ ਕਰਿਆ ਕਰੇ, ਅਸੀਂ ਰਿਸਰਚ ਕਰਿਆ ਕਰਾਂਗੇ, ਅਸੀਂ ਪੜ੍ਹਿਆ ਕਰਾਂਗੇ। ਲੋਕੋ, ਇਹ ਨਾ ਜਿਹੜੇ ਕੋਠਿਆਂ ਤੇ ਚੜ੍ਹ ਕੇ ਬਦਲਾਓ ਬਦਲਾਓ ਪਾਉਂਦੇ ਸੀ ਰੌਲਾ, ਇਹਨਾਂ ਨੇ ਬਦਲਾਓ ਤਾਂ ਲਿਆਂਦਾ, ਲੇਕਿਨ ਬੇੜਾ ਗਰਕ ਵਾਲਾ ਬਦਲਾਓ ਲਿਆਂਦਾ, ਕੋਈ ਚੰਗੇ ਕੰਮਾਂ ਦਾ ਬਦਲਾਓ ਨਹੀਂ ਲਿਆਂਦਾ। ਤੁਸੀਂ ਸਾਰਿਆਂ ਨੇ ਦੇਖਿਆ, ਇਸੇ ਕਰਕੇ ਲੋਕਾਂ ਨੇ ਇਹਨਾਂ ਨੂੰ ਲੋਕ ਸਭਾ ਦੇ ਵਿੱਚ ਦਸ ਸੀਟਾਂ ਤੋਂ ਹਰਾਇਆ ਵਾ। ਜਿਮਨੀ ਚੋਣਾਂ ਜਿੱਤਣ ਵਾਲੀ ਗੱਲ ਜਿਹੜੀ ਆ ਉਹ ਬਿਲਕੁਲ ਬੋਗਸ, ਉਹਦਾ ਕੋਈ ਮੀਨਿੰਗ ਨਹੀਂਗਾ, ਉਹਦਾ ਕੋਈ ਅਰਥ ਨਹੀਂਗਾ। ਉਹ ਸਟੇਟ ਪਾਵਰ ਦਾ ਦੁਰਉਪਯੋਗ ਕਰਕੇ ਇਹ ਜਿਮਨੀ ਚੋਣਾਂ ਜਿਹੜੀਆਂ ਉਹ ਜਿੱਤਦੇ ਨੇ। ਔਰ ਮੈਂ ਲੋਕਾਂ ਨੂੰ ਵੀ ਕਹੂੰਗਾ ਕਿ ਐਵੇਂ ਛੋਟੀਆਂ ਛੋਟੀਆਂ ਗਲੀਆਂ ਨਾਲੀਆਂ ਦੀਆਂ ਵਾਅਦੇ ਲੈ ਕੇ ਕਿ ਛੋਟੇ ਛੋਟੇ ਕੰਮ ਕਿ ਖੰਭਾ ਲਵਾ ਦੇਂਗੇ ਉਹ ਕਰਕੇ, don't wait don't waste your vote for such people. ਆਪਣੀ ਵੋਟ ਦਾ ਇਸਤੇਮਾਲ ਠੀਕ ਕਰੋ ਔਰ ਚੰਗੇ ਬੰਦੇ ਉੱਥੇ ਲੈ ਕੇ ਚੁਣ ਕੇ। ਲੇਕਿਨ ਅੱਜ ਦਾ ਮੇਰਾ ਜਿਹੜਾ ਵਿਸ਼ਾ ਸੀਗਾ ਕਿ ਜੋ ਸਪੀਕਰ ਨੇ ਉਸ ਵਿਧਾਨ ਸਭਾ ਦਾ ਦੁਰਉਪਯੋਗ ਕੀਤਾ, ਉਹ ਮੈਂ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨਾ ਸੀਗਾ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਮੈਂ ਉਮੀਦ ਕਰਦਾ ਕਿ ਭਵਿੱਖ ਵਿੱਚ ਸਾਡਾ ਜਿਹੜਾ ਵਿਧਾਨ ਸਭਾ ਦਾ ਪਲੇਟਫਾਰਮ ਹੈ ਉਹ ਵੱਡੇ ਮੁੱਦੇ ਜਿਹੜੇ ਪੰਜਾਬ ਦੇ ਬਰਨਿੰਗ ਇਸ਼ੂਜ਼ ਨੇ, ਜੋ ਕਰਜ਼ਾ ਪੰਜਾਬ ਤੇ, ਜੋ ਬੇਅਦਬੀਆਂ ਨੇ, ਜੋ ਡਰੱਗਸ ਨੇ, ਜੋ ਬੇਰੁਜ਼ਗਾਰੀ ਆ, ਉਹ ਸਾਰੇ ਦੇ ਉੱਤੇ ਚਰਚਾ ਕਰਨ ਵਾਸਤੇ ਵਰਤਿਆ ਜਾਵੇਗਾ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਾਂਗੇ। ਉਸ ਏਐਸਆਈ ਬੋਹੜ ਸਿੰਘ ਨੇ ਇਮੀਡੀਏਟਲੀ ਜਾ ਕੇ, ਇਹ ਵੀ ਮੈਂ ਤੁਹਾਨੂੰ ਸਕੈਨ ਕਰਕੇ ਕਾਪੀ ਭੇਜ ਦੂੰਗਾ ਮੀਡੀਆ ਨੂੰ, ਉਸਨੇ ਇੱਕ ਪੁਲਿਸ ਸਟੇਸ਼ਨ ਸਦਰ ਫਰੀਦਕੋਟ ਵਿੱਚ ਇੱਕ ਡੀਡੀਆਰ ਰਿਪੋਰਟ ਦਰਜ ਕਰਵਾਤੀ ਇਹਦੇ ਭਰਾ ਦੇ ਖਿਲਾਫ ਬਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਕਿ ਵੀਰ ਦਵਿੰਦਰ ਸਿੰਘ ਜਿਹੜਾ ਕੁਲਤਾਰ ਸਿੰਘ ਸੰਧਵਾਂ ਦਾ ਭਰਾ ਹੈ, ਮੈਨੂੰ ਇਸ ਨੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ, ਡਰਾਇਆ, ਧਮਕਾਇਆ, ਫਿਜ਼ੀਕਲੀ ਮੈਨੂੰ ਥ੍ਰੈਟਨ ਕੀਤਾ। ਨਾਰਮਲ ਕੋਰਸ ਵਿੱਚ ਤਾਂ ਅਗਰ ਕਿਸੇ ਆਪੋਜੀਸ਼ਨ ਦੇ ਐਮਐਲਏ ਨੇ ਇਦਾਂ ਦਾ ਫੋਨ ਕੀਤਾ ਹੁੰਦਾ ਤੇ ਉਹਦੇ ਖਿਲਾਫ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਸੁੱਟਿਆ ਹੋਣਾ ਸੀਗਾ, ਪਰ ਕੋਈ ਕਾਰਵਾਈ ਨਹੀਂ ਕੀਤੀ। ਪਰ ਇੱਕ ਭ੍ਰਿਸ਼ਟਾਚਾਰ ਦਾ ਮਾਮਲਾ ਹੈ ਕੀ ਆ? ਆ ਮੇਰੇ ਕੋਲ ਇੱਕ ਨਿਊਜ਼ ਰਿਪੋਰਟ ਆ, ਜਿਹੜਾ ਕੱਲ ਕੁਲਤਾਰ ਸਿੰਘ ਸੰਧਵਾਂ ਕਹਿ ਰਹੇ ਸੀ ਨਾ ਕਿ ਏਐਸਆਈ ਬੋਹੜ ਸਿੰਘ ਨੇ ਇੱਕ ਗੈਂਗਸਟਰ ਤੋਂ ਪੈਸੇ ਲਏ, ਉਹ ਗਲਤ ਗੱਲ ਆ। ਗੈਂਗਸਟਰ ਤੋਂ ਪੈਸੇ ਨਹੀਂ ਲਏ। ਇੱਕ ਕੋਟਕਪੂਰੇ ਦਾ, ਉਹਦਾ ਨਾਮ ਹੈ ਅਨੰਤਦੀਪ ਸਿੰਘ ਬਰਾੜ, ਜਿਹਦੀ ਮਾਤਾ ਸੁਰਿੰਦਰਪਾਲ ਕੌਰ ਵਾਰਡ ਨੰਬਰ ਦੋ ਦੀ ਕਾਉਂਸਲਰ ਆ ਔਰ ਮਾਮਲਾ ਦੋ ਹਜ਼ਾਰ ਪੰਦਰਾਂ ਸੋਲਾਂ ਦਾ ਵਾ। ਉਸ ਕੰਪਲੇਂਟ ਨੂੰ ਜਦੋਂ ਡੀਡੀਆਰ ਦਰਜ ਕਰਾਤੀ ਇਸ ਏਐਸਆਈ ਬੋਹੜ ਸਿੰਘ ਨੇ। ਇਹਨਾਂ ਨੇ ਉਸ ਅਨੰਤਦੀਪ ਬਰਾੜ ਨੂੰ, ਏਲੀਅਸ ਰੋਮਾ ਬਰਾੜ, ਉਹਨੂੰ ਦੁਬਾਰਾ ਬੁਲਾਇਆ ਗਿਆ। ਦੋ ਹਜ਼ਾਰ ਚੌਵੀ ਚ ਪੰਦਰਾਂ ਸੋਲਾਂ ਦੀ ਕੰਪਲੇਂਟ ਆ ਤੇ ਦੋ ਹਜ਼ਾਰ ਚੌਵੀ ਵਿੱਚ ਉਹਦੇ ਖਿਲਾਫ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਕਰ ਦਿੱਤਾ। ਹੁਣ ਸਾਰੀ ਪੁਲਿਸ ਨੂੰ, ਐਸਐਸਪੀ ਫਰੀਦਕੋਟ ਵਗੈਰਾ ਸਭ ਨੂੰ ਪਤਾ ਸੀਗਾ ਕਿ ਇਹ ਬਦਲਾਖੋਰੀ ਦਾ ਮਾਮਲਾ ਵਾ। ਇਸ ਕਰਕੇ ਨਾ ਉਹਨੂੰ ਸਸਪੈਂਡ ਕੀਤਾ ਗਿਆ, ਨਾ ਉਹਨੂੰ ਅਰੈਸਟ ਕੀਤਾ ਗਿਆ, ਨਾ ਉਹਦੇ ਖਿਲਾਫ ਕੋਈ ਕਾਰਵਾਈ ਕੀਤੀ ਗਈ। ਉਹ ਫਰੀਦਕੋਟ ਥਾਣੇ ਵਿੱਚ ਹੈੱਡ ਮੁੰਸ਼ੀ ਦਾ ਕੰਮ ਕਰ ਰਿਹਾ ਸੀਗਾ। ਕੱਲ ਸਾਰਾ ਕੰਮ ਰੋਕ ਕੇ, ਮਤਲਬ ਬੇਅਦਬੀਆਂ ਦਾ ਮਾਮਲਾ ਛੱਡ ਕੇ, ਡੇਰਾ ਸੱਚਾ ਸੌਦਾ ਦੇ ਸਾਧ ਦੇ ਖਿਲਾਫ ਦੋ ਸੌ ਪਚਾਨਵੇਂ ਏ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਐਸਐਸਪੀ ਫਰੀਦਕੋਟ ਨੇ ਦੋ ਸਾਲ ਤੋਂ ਮੰਗੀ ਹੋਈ ਆ, ਉਹ ਛੱਡ ਕੇ, ਜਿਹੜੀ ਖੇਤੀਬਾੜੀ ਦੀ ਨੀਤੀ ਨਹੀਂ ਬਣਾ ਸਕੀ ਪੰਜਾਬ ਸਰਕਾਰ, ਜਿਹਦੇ ਕਰਕੇ ਕਿਸਾਨ ਚੰਡੀਗੜ੍ਹ ਦੇ ਬਾਰਡਰਾਂ ਤੇ ਬੈਠੇ ਨੇ ਹਜ਼ਾਰਾਂ ਦੀ ਤਾਦਾਦ, ਉਹ ਛੱਡ ਕੇ, ਪੰਜਾਬ ਵਿੱਚ ਬੇਤਹਾਸ਼ਾ ਨਸ਼ੇ ਹੋ ਰਹੇ ਨੇ, ਉਹ ਛੱਡ ਕੇ, EMPLOYEES ਦੇ ਸਾਰੇ ਮਸਲੇ ਛੱਡ ਕੇ, ਸਾਰੀਆਂ ਗੱਲਾਂ ਛੱਡ ਕੇ, ਸਦਨ ਦੀ ਕਾਰਵਾਈ ਰੋਕ ਕੇ ਤੇ ਸਪੀਕਰ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਖੜਾ ਕਰਕੇ ਪੁੱਛਿਆ ਕਿ ਕਿਉਂ ਕਾਰਵਾਈ ਨਹੀਂ ਕੀਤੀ ਜਾ ਰਹੀ। ਹਾਲਾਂਕਿ ਉਹਨਾਂ ਨੇ ਆਪਣੇ ਲਹਿਜੇ ਵਿੱਚ ਇਹ ਕਹਿ ਕੇ ਹੋਰ ਸ਼ਰਮਸਾਰ ਕਰਤਾ ਸਾਰੇ ਸਦਨ ਨੂੰ ਤੇ ਸਪੀਕਰ ਨੂੰ ਤੇ ਗਵਰਨਮੈਂਟ ਨੂੰ ਕਿ ਇਹ ਤਾਂ ਛੋਟੀ ਜਿਹੀ ਗੱਲ ਹੈ ਜੀ, ਇਹ ਸਹੀ। ਅਸਲ ਵਿੱਚ ਸਾਰਾ ਸਿਸਟਮ ਜਿਹੜਾ ਉਹ ਮਾਫੀਆ ਆਪਰੇਟ ਕਰ ਰਿਹਾ ਵਾ ਔਰ ਉਹਨਾਂ ਨੂੰ ਵੀ ਉੱਥੋਂ ਅੱਗੇ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ। ਸੋ ਮੇਰਾ ਮੰਨਣਾ, ਇੱਕ ਮਿੰਟ ਜੀ, ਕਿ ਇਹ ਮਾਮਲਾ ਜਿਹੜਾ ਸੀਗਾ ਇਹ ਕੋਈ ਭ੍ਰਿਸ਼ਟਾਚਾਰ ਦਾ ਮਾਮਲਾ ਨਹੀਂਗਾ। ਅਗਰ ਹੋਵੇਗਾ ਤਾਂ ਰੂਟੀਨ ਵਿੱਚ ਇਦਾਂ ਦੇ ਏਐਸਆਈ ਤੇ ਥਾਣੇਦਾਰਾਂ ਤੇ ਹੌਲਦਾਰਾਂ ਦੇ ਖਿਲਾਫ ਬਹੁਤ ਪਰਚੇ ਦਰਜ ਹੁੰਦੇ ਆ। ਲੇਕਿਨ ਕੀ ਸਾਰਾ ਪੰਜਾਬ ਦੀ ਵਿਧਾਨ ਸਭਾ ਦੀ ਕਾਰਵਾਈ ਰੋਕ ਕੇ ਨਿੱਜੀ ਰੰਜਿਸ਼ ਕੱਢਣ ਵਾਸਤੇ, ਪਰਸਨਲ ਐਨਿਮਿਟੀ ਕੱਢਣ ਵਾਸਤੇ ਕੀ ਇਸ ਪਵਿੱਤਰ ਸਦਨ ਦਾ ਉਪਯੋਗ ਜਾਂ ਦੁਰਉਪਯੋਗ ਕੀਤਾ ਜਾ ਸਕਦਾ? ਇਸ ਲਈ ਮੇਰੀ ਮੰਗ ਆ ਕਿ ਸਪੀਕਰ ਪੰਜਾਬ ਵਿਧਾਨ ਸਭਾ ਨੂੰ ਜਨਤਕ ਮਾਫੀ ਮੰਗਣੀ ਚਾਹੀਦੀ ਹੈ। ਉਹਨਾਂ ਨੇ ਇਸ ਸਦਨ ਨੂੰ ਮਿਸਲੀਡ ਕੀਤਾ ਕਿ ਗੈਂਗਸਟਰ ਨੇ ਪੈਸੇ ਦਿੱਤੇ, ਜਦ ਕਿ ਉਹ ਕਾਉਂਸਲਰ ਦਾ ਮੁੰਡਾ ਅਨੰਤਦੀਪ ਸਿੰਘ ਬਰਾੜ। ਫਿਰ ਇਹਨਾਂ ਨੇ ਕਿਹਾ ਜੀ ਕਿ ਜਿਹੜਾ ਹੈਗਾ ਵਾ ਉਹਦਾ ਉਹਦੇ ਖਿਲਾਫ ਕਾਰਵਾਈ ਨਹੀਂ ਹੋ ਰਹੀ, ਜਦ ਕਿ ਉਹਨਾਂ ਦੀ ਨਿੱਜੀ ਰੰਜਿਸ਼ ਆਡੀਓ ਵੀਡੀਓ ਸਾਹਮਣੇ ਆ ਚੁੱਕੀ ਆ। ਤੇ ਦੂਜਾ, ਮੈਂ ਭਗਵੰਤ ਮਾਨ ਤੋਂ ਇਹ ਉਮੀਦ ਕਰਦਾ ਵਾਂ ਕਿ ਇਸ ਕੇਸ ਦੀ ਫੇਅਰ ਇਨਕੁਆਇਰੀ ਕਰਾਉਣ ਕਿ ਦੋ ਹਜ਼ਾਰ ਪੰਦਰਾਂ ਸੋਲਾਂ ਦਾ ਮਾਮਲਾ ਚੱਲਦਾ ਹੋਇਆ ਸਡਨਲੀ ਦੋ ਹਜ਼ਾਰ ਚੌਵੀ ਦੇ ਵਿੱਚ ਬੋਹੜ ਸਿੰਘ ਦੇ ਖਿਲਾਫ ਪਰਚਾ ਦਰਜ ਕਿਉਂ ਕੀਤਾ ਗਿਆ? ਕੀ ਇਹ ਰੰਜਿਸ਼ ਸੀਗੀ? ਇਹ ਸਾਰਾ ਮਸਲਾ ਜਿਹੜਾ ਇਹਦੀ ਫੇਅਰ ਇਨਵੈਸਟੀਗੇਸ਼ਨ ਹੋਊਗੀ ਤਾਂ ਪਤਾ ਲੱਗੇ। ਲੇਕਿਨ ਮੈਨੂੰ ਬੜੇ ਦੁੱਖ ਤੇ ਬੜੇ ਰੰਜ ਤੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਇੱਕ ਏਐਸਆਈ ਦਾ ਮਸਲਾ ਤਾਂ ਚੱਕਿਆ ਗਿਆ ਇਸ ਸਦਨ ਦੇ ਵਿੱਚ, ਪਰ ਜਿਹੜੇ ਜਿਹੜੇ ਭਖਦੇ ਮਸਲੇ ਮੈਂ ਤੁਹਾਨੂੰ ਗਿਣਾਏ, ਕਿਸਾਨਾਂ ਦੇ, EMPLOYEES ਦੇ, ਨੌਜਵਾਨਾਂ ਦੇ, ਦਲਿਤਾਂ ਦੇ ਔਰ ਬੇਅਦਬੀਆਂ ਦੇ, ਉਹਦੇ ਵਾਸਤੇ ਕੋਈ ਜਗ੍ਹਾ ਨਹੀਂ। ਇਸ ਕਰਕੇ ਕੱਲ ਮੈਂ ਜ਼ੀਰੋ ਆਵਰ ਵਿੱਚ ਘੱਟੋ ਘੱਟ ਪੱਚੀ ਵਾਰੀ ਆਪਣਾ ਹੱਥ ਖੜਾ ਕੀਤਾ, ਪੱਚੀ ਵਾਰੀ, ਲੇਕਿਨ ਮੈਨੂੰ ਬੋਲਣ ਨਹੀਂ ਦਿੱਤਾ ਗਿਆ। ਮੈਨੂੰ ਸਪੈਸ਼ਲ ਟਾਰਗੇਟ ਕਰਕੇ ਜਿਹੜਾ ਉਹ ਇਦਾਂ ਦਾ ਨਿਰਾਦਰ ਕਰਦੇ ਨੇ, ਮੈਂ ਉਹਦੇ ਪ੍ਰੋਟੈਸਟ ਵਿੱਚ ਦੋ ਦਿਨ ਬਾਇਕਾਟ ਕੀਤਾ। ਅੱਜ ਲੈਜਿਸਲੇਟਿਵ ਬਿਜ਼ਨਸ ਹੋ ਰਿਹਾ ਹੋਵੇਗਾ, ਕੱਲ ਵੀ ਉਹਨਾਂ ਨੇ ਕਰਨਾ। ਬਿੱਲ ਜਿਹੜੇ ਕਹਿੰਦੇ ਸੀ ਆਮ ਆਦਮੀ ਪਾਰਟੀ ਵਾਲੇ ਇੱਕ ਹਫਤਾ ਪਹਿਲਾਂ ਦਿਆ ਕਰੋ, ਪੰਦਰਾਂ ਦਿਨ ਦਾ ਸੈਸ਼ਨ ਹੋਣਾ ਚਾਹੀਦਾ, ਅੱਜ ਟੇਬਲ ਤੇ ਉਸ ਵੇਲੇ ਰੱਖਣਗੇ ਜਦੋਂ ਬਿੱਲ ਪੇਸ਼ ਹੋਣਾ। ਤੁਸੀਂ ਦੱਸੋ ਕਿਹੜਾ ਐਮਐਲਏ ਜਿਹੜਾ ਐਡਾ ਕੰਪਿਊਟਰ ਮਾਈਂਡਡ ਆ, ਜਿਹੜਾ ਉੱਥੇ ਮੌਕੇ ਤੇ ਸਾਰੇ ਬਿੱਲ ਨੂੰ ਸਟੱਡੀ ਕਰਕੇ ਬਹਿਸ ਕਰ ਸਕੇਗਾ। ਸੋ ਇਹਨਾਂ ਨੇ ਇਸ ਪਵਿੱਤਰ ਸਦਨ ਨੂੰ ਮਹਿਜ਼ ਇੱਕ ਡਰਾਮਾ, ਇੱਕ ਮੌਕਰੀ, ਇੱਕ ਕਾਮੇਡੀ ਦਾ ਥੀਏਟਰ ਬਣਾ ਕੇ ਰੱਖਤਾ ਔਰ ਆਪਣੀ ਬਰੂਟ ਮੈਜੋਰਿਟੀ ਨੂੰ, ਬਾਨਵੇਂ ਨੂੰ ਮਿਸਯੂਜ਼ ਕਰਕੇ ਆਪੋਜੀਸ਼ਨ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਡਿਸਕ੍ਰਿਮੀਨੇਟ ਕਰਦੇ ਨੇ, ਵਿਤਕਰਾ ਕਰਦੇ ਨੇ। ਤਾਂ ਕਰਕੇ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀਗਾ, ਮੈਂ ਤੁਹਾਡੇ ਕੋਲ ਆਣ ਕੇ ਬਾਹਰ ਆਪਣੀ ਗੱਲ ਰੱਖਣੀ ਸੀ। ਹੁਣ ਦੱਸੋ ਜੀ।
ਤੁਹਾਡੀ ਆਪਣੀ ਹੈ ਜਾਂ ਫਿਰ ਕਾਂਗਰਸ ਵੱਲੋਂ?
ਮੇਰੀ ਆਪਣੀ।
ਤੇ ਫਿਰ ਜਦੋਂ ਵੱਲੋਂ ਕਿਹਾ ਗਿਆ ਤਾਂ ਪ੍ਰਤਾਪ ਬਾਜਵਾ ਹੋਰਾਂ ਵੱਲੋਂ ਤਾਂ ਸਪੋਰਟ ਕੀਤਾ ਗਿਆ ਇਸ ਮਾਮਲੇ ਦੇ ਵਿੱਚ, ਉਦੋਂ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਕੁਝ ਕਿਹਾ?
ਮੇਰੀ ਆਪਣੀ, ਸੁਣੋ ਪਹਿਲਾਂ, ਮੈਂ ਤਾਂ ਮੈਂ ਕਦੋਂ ਦੀ ਗੱਲ ਕਰ ਰਿਹਾ ਜੀ?
ਕੱਲ ਜਦੋਂ ਮਾਮਲਾ ਹੋ ਰਿਹਾ ਸੀਗਾ, ਪ੍ਰਤਾਪ ਬਾਜਵਾ ਜੀ ਨੇ ਸਪੋਰਟ ਕੀਤਾ।
ਦੇਖੋ, ਗੱਲ ਇਹ ਆ, ਪਲੀਜ਼ ਟਰਾਈ ਟੂ ਅੰਡਰਸਟੈਂਡ, ਮੈਨੂੰ ਤਾਂ ਕੱਲ ਬੋਲਣ ਹੀ ਨਹੀਂ ਦਿੱਤਾ ਗਿਆ ਔਰ ਇਹ ਜਿਹੜੇ ਤੱਥ ਸੀਗੇ, ਆਡੀਓ, ਵੀਡੀਓ, ਇਹ ਕੱਲ ਸ਼ਾਮ ਨੂੰ ਮੇਰੇ ਕੋਲ ਆਈ ਆ। ਆਹ ਖਬਰਾਂ ਤੇ ਡੀਡੀਆਰ ਦੀ ਰਿਪੋਰਟ ਮੇਰੇ ਕੋਲ ਸ਼ਾਮ ਨੂੰ ਆਈ ਆ। ਮੈਨੂੰ ਆ- ਮੈਂ ਪੂਰਾ ਭਰੋਸਾ ਰੱਖਦਾ ਵਾਂ ਕਿ ਸਾਡੀ ਪਾਰਟੀ ਵੀ ਮਸਲਾ ਚੱਕੇਗੀ, ਕਿਉਂਕਿ ਮੈਂ ਤਾਂ ਉਹਨਾਂ ਨੂੰ ਮਿਲ ਨਹੀਂ ਸਕਿਆ ਅੱਜ, ਉਹ ਅੰਦਰ ਨੇ। ਉਹ ਕਿਉਂ ਨਹੀਂ ਚੱਕਣਗੇ? ਕੀ ਸਪੀਕਰ ਨੂੰ ਇੱਕ ਵਿਧਾਨ ਸਭਾ ਦੇ ਸੈਸ਼ਨ ਨੂੰ ਪਰਸਨਲ ਰੰਜਿਸ਼ ਅ, ਦਾ ਮੁੱਦਾ ਬਣਾ ਕੇ ਸ- ਸਦਨ ਦੀ ਕਾਰਵਾਈ ਰੋਕਣੀ ਚਾਹੀਦੀ ਹੈ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ।
ਬਾਜਵਾ ਸਾਹਿਬ ਨਾਲ ਤੁਹਾਡੀ ਗੱਲ ਹੋਈ, ਐਲਓਪੀ ਸਾਹਿਬ ਨੇ?
ਮੈਂ ਤੁਹਾਨੂੰ ਕਿਹਾ ਨਾ ਕਿ ਅੱਜ ਮੈਂ ਮਿਲ ਨਹੀਂ ਸਕਿਆ। ਉਹ ਚੱਕਣਗੇ, ਮੇਰਾ ਖਿਆਲ ਉਹਨਾਂ ਨੇ ਚੱਕਿਆ ਵੀ ਹੈ ਸਪੀਕਰ ਦਾ ਮੁੱਦਾ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਵਾ ਕਿ ਤੁਹਾਡੀ ਨਿੱਜੀ ਰੰਜਿਸ਼ ਦਾ ਮਾਮਲਾ ਹੈ। ਸੋ ਇਸ ਕਰਕੇ ਮੈਂ ਮੀਡੀਆ ਨੂੰ ਬੇਨਤੀ ਕਰੂੰਗਾ ਮੀਡੀਆ ਨੂੰ ਬੇਨਤੀ ਕਰੂੰਗਾ ਮੈਂ ਕਿ ਕਾਈਂਡਲੀ ਪਲੀਜ਼, ਜਿਹੜੇ ਇਦਾਂ ਦੇ ਇਸ਼ੂਜ਼ ਨੇ, ਜਿਹੜੇ ਪਰਸਨਲ ਇਸ਼ੂਜ਼ ਕਰਨ ਵਾਸਤੇ ਡਿਸ- ਅ, ਸਦਨ ਨਹੀਂ ਬਣਿਆ, ਇਹ ਪਬਲਿਕ ਇੰਟਰਸਟ ਵਾਸਤੇ ਬਣਿਆ, ਪੰਜਾਬ ਦੇ ਇੰਟਰਸਟ ਵਾਸਤੇ ਬਣਿਆ। ਤੁਹਾਨੂੰ ਵੀ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਸ ਮਸਲੇ ਨੂੰ ਹਾਈਲਾਈਟ ਕਰੋ ਔਰ ਸਪੀਕਰ ਨੂੰ ਪੁੱਛੋ ਕਿ ਕੀ ਤੁਹਾਡੀ ਨਿੱਜੀ ਰੰਜਿਸ਼ ਹੈ ਇਸ ਏਐਸਆਈ ਬੋਹੜ ਸਿੰਘ ਨਾਲ? ਏਐਸਆਈ ਦੇ ਖਿਲਾਫ ਇੱਕ ਬਹੁਤ ਵੱਡਾ ਮਾਰਕਾ ਮਾਰ ਕੇ ਇਸ ਸਦਨ ਨੇ ਕੀ ਪ੍ਰਾਪਤੀ ਕਰ ਲਈ ਹੈ? ਜਿਹੜੇ ਜਿਨ੍ਹਾਂ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਸੀਆਈਏ ਸਟਾਫ ਖਰੜ ਵਿੱਚ, ਉਹਨਾਂ ਦੇ ਖਿਲਾਫ ਕੋਈ ਕਿਉਂ ਕਾਰਵਾਈ ਨਹੀਂ ਕੀਤੀ ਪੰਜਾਬ ਦੀ ਸਰਕਾਰ ਨੇ, ਪੰਜਾਬ ਦੀ ਪੁਲਿਸ ਨੇ? ਕੀ ਇਹ ਮੁੱਦੇ ਡਿਸਕਸ ਨਹੀਂ ਹੋਣੇ ਚਾਹੀਦੇ ਸੀਗੇ? ਤੁਸੀਂ ਆਪ ਹੀ ਹੁਣ ਦੱਸ ਦਿੱਤਾ ਕਿ ਏਪੀ ਢਿੱਲੋਂ ਦੀ ਅ, ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਨੇ ਚੱਕੀ, ਕਿਉਂਕਿ ਹੀ ਸਟੈਂਡਸ ਇੰਬੋਲਡਨਡ। ਇੱਕ ਗੈਂਗਸਟਰ ਜਿਹਦੀ ਇੰਟਰਵਿਊ ਦੇ ਕਰਕੇ ਡੇਢ ਸਾਲ ਉਹਦੇ ਕੋਈ ਝਰੀਟ ਨਹੀਂ ਮਾਰ ਸਕਿਆ, ਉਹਨੂੰ ਵੀਆਈਪੀ ਟ੍ਰੀਟਮੈਂਟ ਮਿਲਦੀ ਪੰਜਾਬ ਦੀਆਂ ਜੇਲ੍ਹਾਂ 'ਚ, ਉਹਦਾ ਸਾਰਾ ਕੁਝ ਫੈਸਿਲਿਟੇਟ ਹੁੰਦਾ ਤੇ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਪਾ- ਕਰ ਸਕੀ ਸਰਕਾਰ। It only shows ਕਿ ਪੰਜਾਬ ਸਰਕਾਰ ਕੇਵਲ ਆਪਣੇ ਪੋਲੀਟੀਕਲ ਓਪੋਨੈਂਟਸ ਔਰ ਜਿਹੜੇ ਐਕਟਿਵਿਸਟ ਵਿਰੋਧ ਕਰਦੇ ਸਰਕਾਰ ਦਾ, ਉਹਨਾਂ ਦੇ ਖਿਲਾਫ ਐਕਸ਼ਨ ਕਰ ਸਕਦੀ ਆ। ਤਾਕਤਵਰ ਗੈਂਗਸਟਰਾਂ ਦੇ ਖਿਲਾਫ ਔਰ ਮਾਫੀਆ ਦੇ ਖਿਲਾਫ ਉਹ ਐਕਸ਼ਨ ਕੋਈ ਨਹੀਂ ਕਰ ਸਕਦਾ। ਉਹਨਾਂ ਦੇ ਆਪਣੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ ਹੈਗਾ। ਲਾਅ ਐਂਡ ਆਰਡਰ ਨਾਮ ਦੀ ਕੋਈ ਪੰਜਾਬ ਦੇ ਵਿੱਚ ਚੀਜ਼ ਨਹੀਂ ਗੀ, ਜੰਗਲ ਦਾ ਰਾਜ ਹੈ ਔਰ ਇੰਨਾ ਭ੍ਰਿਸ਼ਟਾਚਾਰ ਵਧਿਆ ਪੰਜਾਬ ਦੇ ਵਿੱਚ ਕਿ ਤੁਸੀਂ, ਮੇਰਾ ਖਿਆਲ ਹੈ ਕਿ ਕਦੀ ਪਹਿਲਾਂ ਇਦਾਂ ਥਾਣਿਆਂ ਤਹਿਸੀਲਾਂ ਵਿੱਚ ਲੁੱਟ ਹੁੰਦੀ ਨਹੀਂ ਦੇਖੀ ਹੋਵੇ। ਸਪੀਕਰ ਪੰਜਾਬ ਵਿਧਾਨ ਸਭਾ ਨੇ ਇਸ ਪਵਿੱਤਰ ਸਦਨ ਦਾ ਜ਼ਾਤੀ ਮਫਾਦ ਵਾਸਤੇ ਦੁਰਉਪਯੋਗ ਕੀਤਾ, ਨਿੱਜੀ ਰੰਜਿਸ਼ ਕੱਢਣ ਵਾਸਤੇ ਜੋ ਸਦਨ ਦੇ ਸਾਰੇ ਮੈਂਬਰਸ ਨੂੰ ਮਿਸਲੀਡ ਕੀਤਾ ਕਿ ਇੱਕ ਕੋਈ